ਕਾਨਪੁਰ ਵਨਡੇ 'ਚ ਅਫਰੀਕੀ ਟੀਮ ਨੇ ਭਾਰਤ ਨੂੰ ਜਿੱਤ ਲਈ 304 ਦੌੜਾਂ ਦਾ ਟੀਚਾ ਦਿੱਤਾ ਹੈ। ਕਪਤਾਨ ਡਿਵਿਲੀਅਰਸ ਦੇ ਦਮਦਾਰ ਸੈਂਕੜੇ ਦੇ ਆਸਰੇ ਅਫਰੀਕੀ ਟੀਮ ਨੇ ਕਮਜ਼ੋਰ ਸ਼ੁਰੂਆਤ ਦੇ ਬਾਵਜੂਦ ਦਮਦਾਰ ਸਕੋਰ ਖੜਾ ਕੀਤਾ। ਅਫਰੀਕੀ ਟੀਮ ਨੇ ਕੁਇੰਟਨ ਡੀਕੌਕ ਅਤੇ ਹਾਸ਼ਿਮ ਆਮਲਾ ਦੇ ਆਸਰੇ ਮੈਚ 'ਚ ਚੰਗੀ ਸ਼ੁਰੂਆਤ ਕੀਤੀ। ਦੋਨਾਂ ਨੇ ਮਿਲ ਕੇ ਪਹਿਲੇ ਵਿਕਟ ਲਈ 45 ਦੌੜਾਂ ਜੋੜੀਆਂ। ਫਿਰ ਡੀਕੌਕ ਦਾ ਵਿਕਟ ਡਿੱਗਿਆ ਅਤੇ ਮੈਦਾਨ ਤੇ ਪਹੁੰਚ ਗਏ ਫੈਫ ਡੁਪਲੈਸੀ। ਡੁਪਲੈਸੀ ਨੇ ਦਮਦਾਰ ਅਰਧ ਸੈਂਕੜਾ ਠੋਕਿਆ ਅਤੇ ਆਮਲਾ ਨਾਲ ਮਿਲ ਕੇ ਦੂਜੇ ਵਿਕਟ ਲਈ 59 ਦੌੜਾਂ ਦੀ ਪਾਰਟਨਰਸ਼ਿਪ ਕੀਤੀ। ਫਿਰ ਆਮਲਾ 37 ਦੌੜਾਂ ਬਣਾ ਕੇ ਆਊਟ ਹੋਏ ਅਤੇ ਮੈਦਾਨ ਤੇ ਪਹੁੰਚੇ ਕਪਤਾਨ ਏਬੀ ਡਿਵਿਲੀਅਰਸ। ਜਲਦੀ ਹੀ ਡੁਪਲੈਸੀ ਵੀ 77 ਗੇਂਦਾਂ ਤੇ 62 ਦੌੜਾਂ ਦੀ ਪਾਰੀ ਖੇਡ ਆਊਟ ਹੋ ਗਏ। ਇਸ ਤੋਂ ਬਾਅਦ ਡੇਵਿਡ ਮਿਲਰ 13 ਦੌੜਾਂ ਦਾ ਯੋਗਦਾਨ ਪਾ ਸਕੇ ਅਤੇ ਫਿਰ ਡਿਊਮਨੀ ਵੀ 15 ਦੌੜਾਂ ਬਣਾ ਕੇ ਆਊਟ ਹੋ ਗਏ। ਜਦ ਡਿਊਮਨੀ ਆਊਟ ਹੋਏ ਤਾਂ ਅਫਰੀਕੀ ਟੀਮ ਦਾ ਸਕੋਰ 5 ਵਿਕਟਾਂ ਦੇ ਨੁਕਸਾਨ ਤੇ 238 ਰਨ ਤੇ ਪਹੁੰਚਿਆ ਸੀ। ਪਰ ਦੂਜੇ ਪਾਸੇ ਕਪਤਾਨ ਡਿਵਿਲੀਅਰਸ ਦੇ ਬੱਲੇ ਤੋਂ ਰਨ ਬਰਸ ਰਹੇ ਸਨ। ਡਿਵਿਲੀਅਰਸ ਨੇ ਮੈਚ ਦੀ ਆਖਰੀ ਗੇਂਦ ਤੇ ਛੱਕਾ ਲਗਾ ਕੇ ਆਪਣਾ ਸੈਂਕੜਾ ਤਾਂ ਪੂਰਾ ਕੀਤਾ ਹੀ, ਨਾਲ ਹੀ ਅਫਰੀਕੀ ਟੀਮ ਦਾ ਸਕੋਰ ਵੀ 300 ਦੌੜਾਂ ਦੇ ਪਾਰ ਪਹੁੰਚਾ ਦਿੱਤਾ। ਡਿਵਿਲੀਅਰਸ ਨੇ 73 ਗੇਂਦਾਂ ਤੇ 104 ਦੌੜਾਂ ਦੀ ਪਾਰੀ ਖੇਡੀ, ਜਿਸ 'ਚ 5 ਚੌਕੇ ਤੇ 6 ਛੱਕੇ ਸ਼ਾਮਲ ਸਨ। ਡਿਵਿਲੀਅਰਸ ਨੇ ਬਿਹਾਰਦੀਨ ਨਾਲ ਮਿਲ ਕੇ 6ਵੇਂ ਵਿਕਟ ਲਈ ਤੇਜ਼ੀ ਨਾਲ 65 ਦੌੜਾਂ ਦੀ ਸਾਂਝੇਦਾਰੀ ਵੀ ਕੀਤੀ। ਭਾਰਤ ਲਈ ਅਮਿਤ ਮਿਸ਼ਰਾ ਅਤੇ ਉਮੇਸ਼ ਯਾਦਵ ਨੇ 2-2 ਵਿਕਟ ਹਾਸਲ ਕੀਤੇ, ਜਦਕਿ ਅਸ਼ਵਿਨ ਨੇ ਇੱਕ ਵਿਕਟ ਝਟਕਿਆ।